ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਬਈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਵੀ ਆਸੇ ਨਾਲ ਆਪਾਂ ਛੋਟੀ ਟਰਾਲੀ ਲੰਘਾ ਕੇ ਦੇਖੀ ਸੀ ਬੋਰੀਆਂ ਦੀ ਭਰੀ, ਉਹ ਇਹ ਲੈ ਗਿਆ ਸੀਗਾ, ਠੀਕ ਆ। ਤੇ ਅੱਜ ਆਪਾਂ ਇਹਦੇ ਮਗਰ ਪਾਈ ਸੀ ਬਾਈ ਵੱਡੀ ਟਰਾਲੀ TSB ਵਾਲਿਆਂ ਦੀ, ਠੀਕ ਆ। ਤੇ ਬਹੁਤ ਵੱਡੀ ਟਰਾਲੀ ਇਹ, ਵਿੱਚੋਂ ਤਾਂ ਖਾਲੀ ਹੋਈ ਆ। ਤੇ ਇਹ ਆਪਾਂ ਲੰਘਾ ਕੇ ਦੇਖਦੇ ਸੀ ਇਹਦੇ ਵਿੱਚ ਦੀ, ਇਹ ਇੱਥੇ ਤੱਕ ਤਾਂ ਲੈ ਆਇਆ ਸੀ ਪੱਟੂ, ਪਰ ਇੱਥੇ ਆ ਕੇ ਖੁੱਭ ਗਈ। ਆ ਦੇਖੋ, ਤੁਹਾਨੂੰ ਜ਼ੋਰ ਕਰਾ ਕੇ ਦਿਖਾਉਂਦੇ ਆ। ਚੱਲ ਓਏ ਝੋਟਿਆ, ਦੇਖੋ ਖੜਕਾ ਚੈੱਕ ਕਰੋ ਬਾਈ, ਕਿਸੇ ਪਾਸੇ ਵੀ ਨਹੀਂ ਜਾਂਦਾ ਤੇਰਾ ਯਾਰ। ਚੱਲ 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 ਓਏ ਚੱਲ, ਚੱਲ ਪਏ ਬਾਈ, ਥੋੜ੍ਹਾ ਜਿਹਾ ਤਾਂ ਨਿਕਲਿਆ ਆ। ਚੱਲ ਇਧਰ ਨੂੰ ਲੰਘਾ ਕੇ ਦੇਖ ਲੈਂਦੇ ਆ। ਚੱਲ ਚੱਲ ਚੱਲ, ਟਰਾਲੀ ਅੜ ਗਈ ਬਾਈ ਬਹੁਤ ਕਸੂਤੀ, ਕਿਉਂਕਿ ਮਿੱਟੀ ਵਾਲਾ ਇੱਕ ਟਰਾਲਾ ਹੀ ਵੱਡਾ ਗਾ, ਇਹ ਨਹੀਂ ਆਉਂਦਾ ਹੈਗਾ ਤੇਰਾ ਯਾਰ। ਇੱਕ ਵੇਟ ਵੂਟ ਨਹੀਂ ਹੈਗਾ ਇਹਦੇ, ਕੋਈ ਚੱਕਰ ਨਹੀਂ। ਆਪਾਂ ਇੱਕ ਟਰੈਕਟਰ ਲਿਆਉਂਦੇ ਹਾਂ, ਠੀਕ ਆ, ਤੇ ਉਹਦੇ ਨਾਲ ਇਹਦੇ ਨੂੰ ਟੋਚਨ ਪਾ ਕੇ ਕੱਢ ਕੇ ਦੇਖਦੇ ਹਾਂ। ਆਹ ਖੜਾ ਬਾਈ ਟਰੈਕਟਰ ਸੋਨਾਲੀਕਾ 60 ਤੇ ਮੋਡੀਫਾਈ ਆ ਪੂਰਾ ਫੁੱਲ ਇਹ, ਤੇ ਇਹਦੇ ਨਾਲ ਆਪਾਂ ਕੱਢ ਕੇ ਦੇਖਦੇ ਹਾਂ। ਚਲੋ ਝੋਟਾ ਬੈਗ, ਇਹਦੇ ਨਾਲ ਮਾਰਦੇ ਹਾਂ ਟੋਚਨ। ਇਹ ਤਾਂ ਪਹਿਲਾਂ ਹੀ ਖੜ ਗਿਆ ਲੱਗਦਾ ਇਕੱਲਾ ਹੀ। ਨਾ ਨਾ ਲੈ ਕੇ ਤਾਂ ਆਊ ਬਾਈ, ਲੀਹਾ ਜਿਹਾ ਬਣਾ ਲਈ ਹਨਾ ਉਦੋਂ ਪਹਿਲਾਂ ਵੀ ਖੜੇ ਨਾ। ਬਸ ਠੀਕ ਆ, ਇੱਥੇ ਤੱਕ ਲਿਆਂਦਾ ਤੇ ਇਹਨੂੰ ਗਿਰਾਂ ਗਾਹਾਂ ਹੋਰ ਲੈ ਜਾ। ਆਪਾਂ ਲੀਹਾ ਜਿਹਾ ਕਾਇਮ ਕਰ ਲਈਏ ਮੂਹਰੋਂ ਵੀ ਕਿਰਾਂ ਰਾਹ 'ਚ ਫਿਰ ਕੰਮ ਰੁਕੇ ਨਾ। ਹੁਣ ਫੇਰ ਇੱਥੋਂ ਬੈਕ ਜਾਣ ਦੇ। ਚੱਲ ਚੱਲ ਚੱਲ, ਲੀਹਾ ਜਿਹਾ ਕਾਇਮ ਕਰ ਲਈਏ, ਫੇਰ ਟੋਚਨ ਮਾਰ ਦਿਆਂਗੇ। ਠੀਕ ਹੈ, ਟੋਚਨ ਆਪਾਂ ਪਾ ਲਿਆ ਬਾਈ, ਓਕੇ ਆ। ਪਹਿਲਾਂ ਮੈਨੂੰ ਆਸ਼ੇ ਤੇ ਦੇਖ ਲੈਣ ਦੀ ਗੱਲਬਾਤ ਓਕੇ ਆ। ਲਓ ਵੀ ਆਸ਼ੇ ਦਾ ਵੀ ਕਰਤਾ ਆਪਾਂ ਕੰਮ, ਗੇਅਰ ਗੂਰ ਪਾ ਕੇ ਛੱਡਤਾ। ਤੇ ਹੁਣ ਆਪਾਂ ਜਾਂਦੇ ਹਾਂ ਦੂਜੇ ਤੇ। ਚੱਲ ਝੋਟਿਆ, ਇਹ ਵੀ ਅੜ ਗਿਆ ਕੰਮ। ਚੱਲ ਲੀਹੇ 'ਚੋਂ ਬਾਹਰ ਜਾਣ ਲੱਗ ਗਿਆ, ਲੀਹੇ 'ਚੋਂ ਖਿੱਚਦੇ ਹੀ ਨਹੀਂ ਤੇਰਾ ਯਾਰ, ਇਹਦਾ ਜ਼ਮੀਨ ਟਾਇਰ ਟੂਰ ਘੁਮਾਉਂਦਾ ਬਾਈ। ਚੱਕਰ ਕੀ ਹੈ, ਗੱਲਬਾਤ ਐਂਡ ਹੋਈ ਹੋਈ ਆ। ਮਾੜਾ ਜੀ ਬੈਕ ਬੂਕ ਕਰਕੇ ਦੇਖ ਲਾ। ਚੱਲ ਚੱਲ ਚੱਲ, ਅੜ ਗਿਆ ਮੈਚ ਬਾਈ, ਗੱਲਬਾਤ ਐਂਡ ਕਰਾਉਣੀ ਪੈਣੀ ਆ। ਟਰੈਕਟਰ ਟਰੂਟਰ ਹੋਰ ਛੱਡਣੇ ਪੈਣੇ ਆ, ਉਹ ਤਾਂ ਜਮੀ ਯਾਰ ਖਤਮ ਹੋ ਗਿਆ ਤੇਰਾ ਯਾਰ, ਮੈਚ ਅੜਿਆ ਪਿਆ ਪੂਰਾ। ਕੋਈ ਗੱਲ ਨਹੀਂ, ਮਾੜਾ ਮੋਟਾ ਛੱਡ ਕੇ ਦੇਖਦਾ, ਨਾਈਟਰੋ ਨੂਟਰੋ ਜੇ ਆ ਜੇ। ਚੱਲ ਚੱਲ ਚੱਲ, ਬੈਕ ਲਾ ਕੇ ਦੇਖ ਮਾੜਾ ਜਿਹਾ, ਬੈਕ ਵੱਜਦਾ ਆਸੇ 'ਚ। ਉਹ ਦੇਖੀ ਦੇਖੀ ਤੇਰੀ ਭੈਣ ਦੇ, ਆਹ ਕੀ ਹੋ ਗਿਆ? ਬੈਕ ਤਾਂ ਲੈ ਗਿਆ ਸੀ ਓਏ। ਚੱਲ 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 ਚੱਲ, ਆ ਗਿਆ ਬਈ, ਆ ਗਿਆ, ਆ ਗਿਆ। ਉਹ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਪੱਟ ਕੇ ਤੇਰਾ ਯਾਰ ਸੋਨਾਲੀਕਾ। ਚੱਲ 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 ਚੱਲ, ਇੱਥੋਂ ਨਾ ਹੁਣ ਖੜ੍ਹ ਜੀ ਕਿਤੇ, ਲੈ ਗਿਆ। ਹੈਗੀ ਆ ਬਈ ਦਮ ਵਾਲੀ ਗੱਲ ਸੋਨਾਲੀਕਾ 'ਚ ਵੀ। ਤੇ ਹੁਣ ਆਪਾਂ ਇਹੀ ਟਰਾਲੀ ਨਾ ਇਹ ਤੋਂ ਖਿਚਾ ਕੇ ਦੇਖਾਂਗੇ, ਟਰਾਲੀ ਭਰਾਂਗੇ ਫੁੱਲ ਬੋਰੀਆਂ ਦੀ, ਠੀਕ ਆ। ਫੇਰ ਦੇਖਾਂਗੇ ਕੀ ਗੱਲਬਾਤ ਬਣਦੀ ਆ। ਉਹ ਬਸ ਰੋਕ ਲਾ ਪੱਟੂਆ। ਉਹ ਬਾਈ ਜੀ ਦੇਖ ਲਓ, ਲੈ ਅਜੇ ਰੋਕ ਹੀ ਰਹੇ। ਬਾਕੀ ਮਿਲਦੇ ਆ ਬਾਬੇ ਤੁਹਾਨੂੰ ਆਪਣੀ ਅਗਲੀ ਵੀਡੀਓ ਦੇ ਵਿੱਚ। ਤੇ ਅਗਲੀ ਵੀਡੀਓ 'ਚ ਆਪਾਂ ਸੋਨਾਲੀਕਾ ਮਗਰ ਉਹੀ ਟਰਾਲੀ ਪਾਉਂਦੇ ਆ ਤੇ ਉਹਦੇ 'ਚ ਭਰਦੇ ਆ ਬੋਰੀਆਂ, ਠੀਕ ਆ। ਤੇ ਫਿਰ ਉਹਦਾ ਤੁਹਾਨੂੰ ਟਰਾਇਲ ਕਰਕੇ ਦਿਖਾਉਂਦੇ ਆ।